ਲੈ, ਜੋਧਾ ਆ ਗਿਆ ਈ। ਇਹਨੇ ਮੈਨੂੰ ਪੁੱਛਣਾ ਪਾਸਪੋਰਟ ਬਣ ਗਿਆ। ਇਹਨੂੰ ਹੁਣ ਕੀ ਦਊਂਗਾ ਜਵਾਬ? ਮੁੜੀ ਜਾਣਾ, ਜਦੋਂ ਲੰਘ ਜੂਗਾ ਉਦੋਂ ਚੱਲ ਜੂਗਾ ਮੈਂ।
ਹੈ ਵੀਰ ਜਾਣ ਡਿਆ। ਵੀਰ।
ਆ ਕਿੱਧਰੋਂ ਆਇਆ? ਕੀ ਹਾਲ ਆ?
ਮੈਂ ਆ ਵਿਠਵਾਂ ਨੂੰ ਗਿਆ ਸੀ।
ਹੈਂ?
ਵਿਠਵਾਂ ਨੂੰ ਗਿਆ ਸੀ।
ਅੱਛਾ।
ਆਹ, ਹੋਰ ਠੀਕ ਠਾਕ?
ਉਹ ਮੈਂ ਵੀ ਚੱਲਿਆ ਸੀ ਤਾਂ ਮੈਨੂੰ ਉਹ ਭੁੱਲ ਗਿਆ, ਰਹਿ ਗਿਆ ਸਮਾਨ ਈ ਕਿਸੇ ਨੂੰ ਫੜਾਉਣਾ।
ਮੈਂ ਵੀ ਵੇਖਿਆ, ਪੁੱਛਿਆ ਪਤਾ ਨਹੀਂ ਕਿਉਂ।
ਉਹ ਸਮਾਨ ਉੱਥੇ ਫੜਾਉਣਾ ਕਿਸੇ ਨੂੰ, ਉਹਨੂੰ ਦੂਜੇ ਨੂੰ, ਨਾਜਰ ਸੋਹ ਨੂੰ। ਉਹ ਰਹਿ ਗਿਆ ਲਫਾਫਾ ਘਰੇ ਈ।
ਅੱਛਾ, ਤੇ ਉਹ ਦਿੱਤਾ ਉਹਦਾ ਪਾਸਪੋਰਟ ਬਣਨੇ?
ਉਹਦਾ ਆਹੋ, ਡਏ ਆ। ਮਤਲਬ ਕਿ ਦੇ ਈ ਦਿੱਤਾ, ਸਮਝ ਲਾ ਕੇ ਦਿੱਤਾ ਈ ਆ।
ਨਹੀਂ ਨਹੀਂ, ਦਓ, ਬਣਾਓ ਛੇਤੀ ਫੇਰ ਉਹਦਾ, ਹੈਂ।
ਆ ਦਿੱਤਾ, ਦਿੱਤੇ ਕਾਗਜ਼ ਪੱਤਰ।
ਮੈਂ ਕੀਤੀ ਆ ਬਾਹਰ ਗੱਲ ਉੱਥੇ ਕੰਪਨੀ ਵਾਲਿਆਂ ਨਾਲ।
ਅੱਛਾ।
ਆਹੋ।
ਤੇ ਬਣ ਜੂ ਗੱਲ
ਛੇਤੀ? ਬਣ ਜੂ, ਬਣ ਜੂ, ਮੇਰੇ ਨਾਲ ਈ ਕਿ ਮੈਂ ਕਿਹਾ।
ਅੱਛਾ, ਅੱਛਾ।
ਆਹੋ, ਜਦੋਂ ਮੈਂ ਚੱਲ ਕੇ ਜਾ ਕੇ ਮੈਂ ਭੇਜ ਦੇਣਾ ਵੀਜ਼ਾ ਇਹਦਾ।
ਤੂੰ ਆਪਣਾ ਦੱਸਿਆ ਈ ਨਹੀਂ ਕਦੋਂ ਕੁ ਨੂੰ ਜਾਣਾ ਜੇ।
ਉਹ ਮੈਂ ਥੋੜਾ ਜਿਹਾ ਅਜੇ ਟਿਕਟਾਂ ਤੁਹਾਨੂੰ ਦੱਸਿਆ ਹੈਗਾ, ਟਿਕਟਾਂ।
ਅੱਛਾ, ਮਹਿੰਗੀਆਂ ਵਾ?
ਮਹਿੰਗੀਆਂ ਵਾ, ਮੈਂ ਕਿਹਾ ਜਦੋਂ ਸਸਤੀਆਂ ਫਿਰ ਜਾਂਦੇ ਆ।
ਉਹ ਬਾਕੀ ਤੁਸੀਂ ਜਾਣ ਵਾਲੇ ਆ, ਤੁਹਾਨੂੰ ਪਤਾ ਵਾ ਵੀ ਕਿੰਨੀਆਂ ਮਹਿੰਗੀਆਂ ਵਾ ਕਿ ਸਸਤੀਆਂ। ਹੁਣ ਸਾਨੂੰ ਕੀ ਪਤਾ, ਅਸੀਂ ਕਦੀ ਗਏ ਨਹੀਂ। ਅਸੀਂ ਤਾਂ ਸਾਈਕਲਾਂ ਵਾਲਿਆਂ ਨੂੰ ਕੀ ਪਤਾ ਜਹਾਜ਼ ਦੀ ਟਿਕਟ ਕਿੰਨੀ ਮਹਿੰਗੀ ਆ ਕਿ ਸਸਤੀ ਆ।
ਆਹੋ, ਇਹ ਤਾਂ ਹੈਗਾ ਈ ਆ।
ਹੈਂ?
ਤੇ ਬਣਾਓ ਫਿਰ ਛੇਤੀ ਪਾਸਪੋਰਟ ਦਾ, ਹੈਂ।
ਕੋਈ ਨਹੀਂ, ਬਣ ਜਾਂਦਾ ਵਾ।
ਹੋਰ ਠੀਕ ਆ?
ਦੇਤਾ ਵਾ ਬਣਨੇ, ਵੇਖੋ ਹੁਣ ਕਦੋਂ।
ਭਾਬੀ ਠੀਕ ਠਾਕ?
ਸਾਰੇ ਠੀਕ ਆ, ਵਧੀਆ।
ਉਦੇ?
ਉਹਦੇ ਵੀ ਠੀਕ ਆ।
ਤੇ ਕਦੇ ਆ ਜਾ ਘਰ ਨੂੰ, ਘਰੇ ਆਉਂਦਾ ਈ ਨਹੀਂ।
ਕੋਈ ਆਊਂਗਾ, ਗਰਮੀ ਗੁਰਮੀ ਆ, ਨਿਕਲਣ ਨੂੰ ਜੀ ਨਹੀਂ ਕਰਦਾ ਅੰਦਰੋਂ।
ਹਾਂ।
ਤੇ ਉਹ ਸਵੇਰੇ ਸਵੇਰੇ ਉਧਰ ਫੇਰਾ ਮਾਰ ਆਈਦਾ ਵਾ ਝੋਨੇ ਵੱਲ।
ਅੱਛਾ।
ਇੱਕ ਵਾਰ ਵੇਖ ਆਈਦਾ ਵੀ ਕਿਤੇ ਕੋਈ ਨੱਕਾ ਟੁੱਟਾ ਨਾ ਹੋਵੇ। ਪਾਣੀ ਪੂਣੀ ਵੇਖ ਕੇ ਆਣ ਕੇ ਫੇਰ ਲੰਮੇ ਪੈ ਜਾਈਦਾ।
ਮੇਰੇ ਵਾਲੀਆਂ ਪੈਲੀਆਂ 'ਚ ਪਾਣੀ ਕਿਉਂ ਨਹੀਂ ਪਾਉਣ ਡੇ? ਅਜੇ ਤਾਂ ਉੱਧਰ ਰੱਖੀਆਂ ਉਹ।
ਉਹ ਕੋਈ ਨਹੀਂ, ਪਾ ਲਈਦੇ ਉਧਰ ਵੀ।
ਹਾਂ।
ਉਹ ਪੈ ਜੂਗਾ, ਕੋਈ ਨਹੀਂ।
ਅੱਛਾ।
ਆਹੋ, ਪੈ ਜੂਗਾ, ਕੋਈ ਨਹੀਂ। ਲਾਉਣਾ ਈ ਆ ਕਿਉਂਕਿ ਅਸੀਂ ਲਾਉਣਾ, ਹੋਰ ਕੀ ਕਰਨਾ ਹੁਣ, ਤੈਨੂੰ ਕਾਹਦਾ ਫਿਕਰ ਆ?
ਆਹੋ, ਨਹੀਂ, ਮੈਨੂੰ ਤੇ ਫਿਕਰ, ਮੈਂ ਉਦੋਂ ਕਹਿੰਦਾ, ਮੈਂ ਕਿਹਾ ਟਾਈਮ ਲੱਗਾ, ਚਲੋ ਵਧੀਆ ਗੱਲ ਆ।
ਤੇ ਆ ਜਾ, ਚਾਹ ਪੀ ਲਈਂ।
ਨਹੀਂ, ਮੈਂ ਚੱਲ ਜਾਂ, ਮੈਂ ਛੇਤੀ।
ਆ ਜਾ, ਚਾਹ ਪੀ ਕੇ ਚੱਲ ਜੀਂ। ਨਹੀਂ। ਹਾਂ।
ਮੈਂ ਜਾਣਾ, ਥੋੜਾ ਕੰਮ ਆ ਛੇਤੀ ਥੋੜਾ ਜਿਹਾ।
ਅੱਛਾ, ਅੱਛਾ। ਇਹਨੂੰ ਇਹ ਵੀ ਪਤਾ ਈ ਓ ਵੀ ਮੇਰੀਆਂ ਪੈਲੀਆਂ 'ਚ ਪਾਣੀ ਨਹੀਂ ਪਾਇਆ। ਹੁਣ ਮੈਂ ਕਰਾਂ ਕੀ? ਦਵਿੰਦਰ ਆਂਹਦੀ ਆ ਵੀ ਠੇਕਾ ਘਟਾਉਣਾ ਵਾ ਤੇ ਫੇਰ ਪਾਣੀ ਪਾਉਣਾ ਪੈਲੀਆਂ, ਜੇ ਆਖੂਗਾ ਵੀ ਘੱਟ ਕਰ ਲੈਣਾ ਤੇ ਫੇਰ ਅਸੀਂ ਲੈਣੀਆਂ ਪੈਲੀਆਂ। ਚੰਗੀ ਬਿਪਤਾ ਪੈ ਗਈ ਓ। ਨਾ ਹੁਣ ਦਵਿੰਦਰ ਮੰਨਦੀ ਆ ਤੇ ਨਾ ਉਦੇ ਈ ਮੰਨੀ ਜਾਂਦਾ, ਨਾ ਈ ਕਰੀ ਜਾਂਦਾ, ਮੁੰਡਾ ਵੀ ਨਾ ਕਰੀ ਜਾਂਦਾ। ਕਿੱਦਾਂ ਕਰੀਏ ਯਾਰ? ਹੁਣ ਭਰਾ ਵਾ ਮੇਰਾ, ਮੈਂ ਹੁਣ ਭਰਾ ਨਾਲ ਟੁੱਟ ਕੇ ਥੋੜਾ ਬਹਿ ਜਾਣਾ। ਕੀ ਕਰਾਂ? ਜਨਾਨੀਆਂ ਪਿੱਛੇ ਲੱਗ ਕੇ ਵੀ ਘਰ ਨਹੀਂ ਨਾ ਚੱਲਦੇ। ਚੱਲ ਕੋਈ ਨਹੀਂ, ਹੁਣ ਮੈਂ ਕਹਿਣਾ ਵਾਂ ਵੀ ਮੈਨੂੰ ਟੱਕਰਿਆ ਵਾ ਤੇ ਤੂੰ ਦਈਏ ਪਾਸਪੋਰਟ। ਚੱਲ ਏਦਾਂ ਕਰ ਲੈਂਦੇ।
ਹਾਏ ਰੱਬਾ, ਇੰਨੀ ਘਬਰਾਹਟ ਹੋਣ ਡਈ, ਮੇਰੇ ਤੇ ਦਿਲ ਨੂੰ ਕੁਛ ਚੱਲਿਆ, ਕਿੱਥੇ ਪਤਾ ਨਹੀਂ ਚਲ ਜਾਂਦਾ ਇਹ ਬੰਦਾ, ਜਿੱਥੇ ਜਾਂਦਾ ਘਰ ਨੂੰ ਨਹੀਂ ਮੁੜਦਾ ਲੈ ਵੀ।
ਉਹ ਤੂੰ ਉੱਠੀ ਨਹੀਂ ਗਈ ਜੇ?
ਹਾਏ ਹਾਏ, ਤੁਹਾਨੂੰ ਤੇ ਇਹੋ ਹੀ ਕੰਮ ਆ, ਉੱਠੀ ਨਹੀਂ, ਉੱਠੀ ਨਹੀਂ ਆ। ਮੈਂ ਤੁਹਾਡੇ ਨਾਲ ਖਪਣ ਨੂੰ ਤਿਆਰ ਹੋਈ ਵੀ ਜਿੱਥੇ ਜਾਂਦੇ ਕਿਤੇ ਘਰ ਨੂੰ ਨਹੀਂ ਮੁੜਦੇ ਤੁਸੀਂ।
ਓਏ, ਉਹ ਮੈਂ ਤੇ ਪਾਣੀ ਵੇਖ ਕੇ ਤੇ ਉਧਰ ਜਾਣ ਡਿਆ ਸੀ ਨਾਜਰ ਖੋਂ ਕੇ ਘਰ। ਉਹ ਮੈਨੂੰ ਉਦੇ ਟੱਕਰ ਗਿਆ, ਉਦੇ ਕਹਿਣ ਡਿਆ ਵਾਂ, ਟੱਕਰ ਕੇ ਮੈਨੂੰ ਜੋਧਾ।
ਕੀ ਆਂਹਦਾ?
ਆਂਹਦਾ ਪਾਸਪੋਰਟ ਬਣਨੇ ਦਿੱਤਾ ਵਾ।
ਹਾਏ ਰੱਬਾ।
ਕਹਿੰਦਾ ਪਾਸਪੋਰਟ ਲੈਣਾ ਕਿ ਸਾਡੀ ਜਾਨ ਲੈਣੀ ਆ?
ਤੇ ਯਾਰ ਜਾਨ ਥੋੜਾ ਉਹਨੇ ਮੰਗੀ ਆ, ਫੇਰ ਉੱਥੇ ਤੂੰ ਗੱਲ ਕਰੀ ਜਾਨੀ ਜਾਨ ਲੈਣੀ ਆ। ਉਹ ਇਹੋ ਗੱਲ ਆਂਦਾ ਵੀ ਜਦੋਂ ਮੈਂ ਜਾਣਾ ਵਾ ਹੁਣ, ਮੈਂ ਇਹਦਾ ਕੰਮ ਛੇਤੀ ਬਣਾ ਦੇਣਾ, ਵੀ ਛੇਤੀ ਪਾਸਪੋਰਟ ਬਣਾ ਲਓ, ਆਹ ਗੱਲ ਆਖੀ ਜਾਂਦਾ ਸੀ।
ਮੈਨੂੰ ਨਾ ਆਣ ਕੇ ਦੱਸਿਆ ਕਰੋ, ਪਾਸਪੋਰਟ ਦਾ ਤੇ ਮੇਰੇ ਲਾਗੇ ਨਾਂ ਹੀ ਨਾ ਲਓ। ਤੁਹਾਨੂੰ ਮੈਂ ਬੜੀ ਵਾਰ ਕਹਿੰਦੀ, ਤੁਸੀਂ ਫੇਰ ਮੁੜ ਮੁੜ ਉਹ ਸਟੋਰੀਆਂ।
ਚੱਲ ਅੱਛਾ, ਚੱਲ ਛੱਡ ਖਹਿੜਾ ਤੂੰ, ਛੱਡ ਖਹਿੜਾ ਤੂੰ ਪਾਸਪੋਰਟ ਦਾ।
ਹੋਰ ਕੋਈ ਗੱਲ ਕਰੋ ਜਿਹੜੀ ਕਰਨੀ ਮੇਰੇ ਨਾਲ, ਮੈਂ ਤਾਂ ਅੱਗੇ ਮਰਨ ਡਈ, ਮੈਂ ਤਾਂ ਤਗੜੀ ਨਹੀਂ।
ਤੂੰ ਇਹ ਦੱਸ ਵੀ ਦਵਾਈ ਖਾਧੀ ਆ? ਦਵਾਈ ਖਾਧੀ ਆ?
ਖਾ ਲਈ ਦਵਾਈ ਮੈਂ ਤਾਂ, ਕਿਤੇ ਘਬਰਾਹਟ ਪੈਣ ਡਈ, ਉਲਟੀਆਂ ਆਉਣ ਡਈਆਂ, ਕਿਤੇ ਪਤਾ ਨਹੀਂ ਕੀ ਮੇਰੇ ਸਿਰ ਨੂੰ ਬਰਲੂ ਚੜ ਗਿਆ ਵਾ।
ਨਿੰਬੂ ਪਾਣੀ ਪੀਣਾ ਸੀ।
ਸਭ ਕੁਝ ਪੀਤਾ ਵਾ, ਸਭ ਕੁਝ ਕੀਤਾ ਵਾ।
ਤੇ ਫਿਰ ਦਵਾਈ ਲੈ ਆ, ਉਹਦੇ ਨੂੰ ਆਖਾਂ ਜਾ ਕੇ ਨਾਲ ਦਵਾਈ ਲੈ ਆ ਉਹਦੇ।
ਮੇਰੇ ਕੋਲ ਨਹੀਂ ਮੋਟਰਸਾਈਕਲ ਤੇ ਬਹਿ ਕੇ ਜਾਣਾ, ਮੈਂ ਤਾਂ ਗੱਲ ਸੁਣਦਾ ਕਰਕੇ ਪਤਾ ਨਹੀਂ ਕਿੱਦਾਂ ਉੱਠੀ ਆ ਤੇ ਕਿੱਦਾਂ ਨਹੀਂ।
ਮੋਟਰਸਾਈਕਲ ਤੇ ਨਹੀਂ ਬੈਠਾ ਜਾਣਾ?
ਮੇਰੇ ਕੋਲ ਨਹੀਂ ਬਹਿ ਹੁੰਦਾ ਮੋਟਰਸਾਈਕਲ ਤੇ।
ਫਿਰ ਡਾਕਟਰ ਇੱਥੇ ਆਉਣਾ ਨਹੀਂਗਾ, ਉੱਥੇ ਉਹਦੇ ਮਰੀਜ਼ ਹੁੰਦੇ ਆ। ਜਾਂ ਏਦਾਂ ਕਰਦੇ ਆ, ਮੈਂ ਉਹਦੇ ਨੂੰ ਕਹਿਣਾ ਵੀ ਜਾ ਫਿਰ ਚਾਚੇ ਆਪਣੇ ਵਾਲੀ ਗੱਡੀ ਫੜ ਲਿਆ।
ਹਾਏ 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 ਹਾਏ, ਤੇਰੇ ਅਗਾੜੀ ਜੋੜੇ ਹੱਥ। ਕਿਹਦੀ ਗੱਲ ਕਰਤੀ ਆ? ਕਿਹਦਾ ਨਾਂ ਲੈਤਾ ਵਾ?
ਤੈਨੂੰ ਨਹੀਂ ਪਤਾ?
ਓ ਜਾ ਬਾਬਾ।
ਮੈਂ ਕਿਹਾ ਵੀ ਯੋਧੇ ਦੀ ਗੱਡੀ ਲੈ ਆਉਂਦੇ ਆ, ਕੋਈ ਗੱਲ।
ਨਹੀਂ, ਮੈਂ ਨਹੀਂ ਗੱਡੀ ਉਹਨਾਂ ਦੀ ਤੇ ਜਾਣਾ, ਜਾਂ ਫਿਰ ਕਿਰਾਏ ਤੇ ਕੋਈ ਲੈ, ਮੈਂ ਉੱਤੇ ਚਲ ਜੂੰਗੀ।
ਦੱਸ, ਹੈ ਘਰ ਦੀ। ਨਹੀਂ, ਕਿਰਾਏ ਦੀ ਗੱਡੀ ਤੈਨੂੰ ਵਾਰਾ ਖਾਂਦੀ ਆ? ਉਹਨੇ ਗੱਡੀ ਤੋਂ ਨਾਂਹ ਕੀਤੀ ਆ? ਤੈਨੂੰ ਕੋਈ ਮਾੜਾ ਆਖਿਆ ਉਹਨੇ?
ਮੈਂ ਨਹੀਂ ਉਹ ਗੱਡੀ ਤੇ ਜਾਣਾ। ਉਹਦੀ ਬੁੱਢੀ ਦਾ ਪਤਾ ਨਾ ਜਿੱਦਾਂ ਦੀ ਹੈਗੀ ਆ। ਇੱਥੇ ਮੈਂ ਮਰ ਜਾਣਾ ਉਲਟੀਆਂ ਕਰ ਕਰ ਕੇ, ਤੇ ਤੂੰ ਗੱਡੀਆਂ ਉੱਥੇ ਗੁਆਂਢੀਆਂ ਦੀਆਂ ਲੱਭਦਾ ਫਿਰੀਂ ਚੰਗਾ। ਮੁੜ ਕੇ ਖਾ ਲਿਓ ਰੋਟੀਆਂ ਪਰੌਂਠੇ। ਤੈਨੂੰ ਤੇ ਮਿਲ ਜਾਣੀਆਂ ਮਾੜੀਆਂ ਚੰਗੀਆਂ, ਜਿੱਥੇ ਮਰਜ਼ੀ ਜਾਏਗਾ ਗੁਰਦੁਆਰੇ ਬਹਿ ਕੇ ਖਾ ਲੇਗਾ, ਤੇ ਮੁੰਡੇ ਮੇਰੇ ਨੂੰ ਰੋਟੀਆਂ ਕਿੰਨੇ ਦੇਣੀਆਂ? ਮੈਨੂੰ ਲੈ ਜਾ ਕਿਸੇ ਪਾਸੇ ਦਵਾਈ ਦਵਾ ਲਿਆ।
ਤਾਈਂ ਮੈਂ ਨਹੀਂ ਜਾਣਾ ਫਿਰ ਤੇਰੇ ਨਾਲ, ਮੈਂ ਉਹਨੂੰ ਕਹਿਣਾ ਉਹਦੇ ਨੂੰ।
ਇੱਥੇ ਡਾਕਟਰ ਨੂੰ ਸੱਦ ਲਓ, ਮੈਂ ਨਹੀਂ
ਡਾਕਟਰ ਨਹੀਂ ਇੱਥੇ ਆਉਂਦੇ ਡੇਰਿਆਂ 'ਚ।
ਉਹ ਡਿਊਟੀ ਡਾਕਟਰ ਆ ਜਾਂਦਾ ਨਾ ਸਾਰੀ ਥਾਈਂ, ਉਹਨੂੰ ਸੱਦ ਲਓ। ਮੈਂ ਅੱਜ ਰੋਟੀਆਂ ਨਹੀਂ ਮੈਥੋਂ ਪੱਕਣੀਆਂ, ਮੇਰੀ ਵੱਲੋਂ ਚੌਲ ਬਣਾ ਲਓ, ਮੇਰੀ ਵੱਲੋਂ ਕਿਸੇ ਦੇ ਘਰੋਂ ਮੰਗ ਕੇ ਲੈ ਆਓ, ਮੇਰੀ ਵੱਲੋਂ ਉਹ ਚਾਚੀ ਸ਼ਿੰਦੋ ਵੱਲ ਚਲ ਜਾਓ, ਜਿੱਧਰ ਮਰਜ਼ੀ ਚਲ ਜਾਓ, ਮੈਨੂੰ ਨਹੀਂ ਉਹ ਪਤਾ।
ਮੈਂ ਨਾ ਤੇਰਾ ਵੀ ਕੁਛ ਨਹੀਂ ਹਾਲ। ਮੈਂ ਕਹਿਣਾ ਉਹਦੇ ਨੂੰ ਵੀ ਜਾ ਆਪਣੀ ਮਾਂ ਨੂੰ ਲੈ ਜਾ ਫਿਰ, ਜਿੱਥੇ ਖੜਨਾ ਲੈ ਜਾ।
ਪਾਸਪੋਰਟ, ਪਾਸਪੋਰਟ, ਹਾਏ ਹਾਏ, ਸੜ ਜੇ ਇਹਨਾਂ ਦੀਆਂ ਗੱਲਾਂ, ਇਹਨਾਂ ਨੇ ਤੇ ਇੱਕੋ ਹੀ ਗੱਲ ਸਿਰ ਤੇ ਰੱਖ ਲਈ ਆ। ਇਹਨੂੰ ਪਤਾ ਨਹੀਂ ਲੱਗਣ ਡਿਆ ਵੀ ਉਹਦਾ ਕੀ ਹਾਲ, ਕਿੱਦਾਂ ਮੈਨੂੰ ਤੇਲੀਆਂ ਆਉਣ ਡਈਆਂ, ਮੇਰੇ ਜੀ ਨੂੰ ਕੁਛ ਹੋ ਚੱਲਿਆ। ਪਾਸਪੋਰਟ ਤੇ ਚੜ੍ਹਾ ਦੇ ਤੂੰ ਜਹਾਜ਼ ਤੇ ਪਹਿਲਾਂ ਮੁੰਡੇ ਨੂੰ, ਮੈਂ ਨਹੀਂ ਮੁੰਡਾ ਕਿਤੇ ਵੀ ਜਾਣ ਦੇਣਾ। ਮੈਂ ਤੇ ਆਪ ਮਰਨ ਥਾਂ ਲੱਭਣ ਡਈ ਆ। ਪਕਾ ਲੋਗੇ ਤੇ ਖਾ ਲੋਗੇ, ਨਹੀਂ ਤੇ ਵਹਿੰਦੇ ਰਹੋ।
ਮੈਂ ਕਿਹਾ ਐਵੇਂ ਅੰਦਰ ਹੀ ਵੜੇ ਰਹੀਦਾ ਵਾ, ਬਾਹਰ ਬੈਠਿਆ ਕਿੰਨਾ ਵਧੀਆ ਜਿਹਾ ਲੱਗਣ ਡਿਆ ਹਨਾ।
ਤੈਨੂੰ ਲੱਗਦਾ ਨਾ ਬਾਹਰ ਵਧੀਆ ਵਾ।
ਸੇਕ ਤੇ ਵੱਜਣ ਡਿਆ।
ਤੈਨੂੰ ਕੰਮ ਸਾਰੇ ਅੰਦਰ ਜੀ ਪੈਂਦੇ ਆ। ਜੇ ਵੱਟਾਂ ਤੇ ਫਿਰਨਾ ਪੈਂਦਾ ਨਾ ਧੁੱਪੇ, ਫੇਰ ਪਤਾ ਲੱਗਦਾ।
ਤੇ ਲੈ, ਦੋਵੇਂ ਜੀ ਬੈਠੇ ਆ, ਪਿਕਨਿਕ ਤੋਂ ਘੱਟ ਵਾ ਕਿਤੇ?
ਆ ਕੱਪੜਾ ਮੈਂ ਪਤਾ ਨਹੀਂ ਕਿੰਨੀ ਵਾਰ ਗਿੱਲਾ ਕਰ ਲਿਆ, ਮਿੰਟ ਸੁੱਕ ਜਾਂਦਾ ਵਾ।
ਤੁਹਾਨੂੰ ਤੇ ਆਦਤ ਪਈ ਓਦਾਂ ਹੀ, ਏਦਾਂ ਹੀ ਗਾਲ ਲੈਣਾ ਪਰਨਾ ਤੁਸੀਂ।
ਪਰਨਾ ਗਲ ਜੇ, ਮੈਂ ਤੇ ਬਚ ਜੂੰਗਾ ਕਿ ਨਹੀਂ?
ਤੇ ਉਹ ਗੱਲ ਸੁਣੋ।
ਹਾਂ।
ਉਹ ਕੀ ਕਹਿਣ ਡੇ ਸੀ ਉਹਦੇ ਵੱਲੋਂ?
ਉਹਦੇ ਨੂੰ? ਉਹ ਜੋਧੇ ਤੇ ਕਿਤੇ ਕੰਪਨੀ ਕੁੰਪਨੀ 'ਚ ਹੱਥ ਪੈਂਦਾ ਵਾ।
ਅੱਛਾ।
ਤੇ ਉਹ ਕਹਿਣ ਡਿਆ ਉਹਦੇ ਨੂੰ ਬਾਹਰ ਖੜਨਾ ਵਾ।
ਤੇ ਚੰਗਾ ਈ ਆ।
ਆਹੋ ਓਏ।
ਆਹੋ, ਜੇ ਕੋਈ ਮੰਨ ਜੇ, ਨਹੀਂ ਤੇ ਕਈਆਂ ਦੇ ਤੇ ਹੱਥ ਪੈਂਦੇ ਵੀ ਹੁੰਦੇ ਆ ਤੇ ਤਾਂ ਵੀ ਨਹੀਂ ਮੰਨਦੇ ਵੀ ਨਹੀਂ, ਬਾਹਰ ਜਾ ਕੇ ਕੀ ਕਰਨਾ, ਬਣਦੀ ਨਹੀਂ ਗੱਲ।
ਆਹੋ, ਉਹਦੀ ਕੋਈ ਕੰਪਨੀ
ਕਈ ਤੇ ਏਦਾਂ ਵੀ ਕਹਿ ਦਿੰਦੇ ਆ, ਲੈ ਤੁਸੀਂ ਆ ਕੇ ਕਰਨਾ, ਇੱਥੇ ਤੇ ਗਰਮੀ ਬੜੀ।
ਨਹੀਂ, ਕੰਪਨੀ ਕੁੰਪਨੀ ਚੰਗੀ ਉਹਦੀ। ਮੈਂ ਗਿਆ ਸੀ ਤੇ ਦੱਸਣ ਡਿਆ ਸੀ। ਤੇ ਮੈਂ ਕਿਹਾ ਚੰਗਾ ਵਧੀਆ ਸੋਚਣ ਡਿਆ ਵਾਂ। ਆਹੋ। ਨਾਲੇ ਕੌਣ ਸੋਚਦਾ ਅੱਜ ਕੱਲ੍ਹ ਇੰਨਾ?
ਹੋਰ ਜਿਹੜੇ ਕੈਨੇਡਾ ਅਮਰੀਕਾ ਬੈਠੇ ਇੰਨੇ ਇੰਨੇ ਪੈਸੇ ਲਾ ਕੇ, ਉਹੀ ਦੂਜੇ ਨੂੰ ਸਲਾਹ ਦੇ ਦਿੰਦੇ ਆ।
ਉਹ ਤੇ
ਨਾ ਜੀ, ਇੱਥੇ ਨਹੀਂ ਕੁਛ ਵੀ ਹੈਗਾ।
ਉਹ ਤੇ ਆਪ ਚਲ ਜਾਂਦੇ ਆ ਮੁੰਡੇ, ਕਹਿੰਦੇ ਨਹੀਂ ਇੱਥੇ ਬੜਾ ਔਖਾ ਵਾ, ਬੜਾ ਔਖਾ ਵਾ।
ਆਹੋ, ਤੇ ਇੱਥੇ ਵੇਖ ਲਓ ਸੌਖਾ ਵਾ ਇੱਥੇ ਅੰਦਰ।
ਆਪਣੇ ਮਾਂ ਪਿਓ ਸੱਦੀ ਜਾਂਦੇ ਆ।
ਆਹੋ।
ਤੇ ਜੇ ਕੋਈ ਕਹਿ ਦੇ ਨਹੀਂ ਇੱਥੇ ਬੜਾ ਔਖਾ ਕੰਮ ਆ।
ਹਰ ਕੋਈ ਆਪ ਹੀ ਅੱਗੇ ਵੱਧਦਾ ਵਾ, ਕਿਸੇ ਨੂੰ ਤੇ ਨਹੀਂ ਵਧਾਉਂਦਾ। ਤੇ ਚੰਗਾ ਹੀ ਆ ਓਦਾਂ।
ਚਲੋ।
ਜੇ ਲੈ ਜਾਊਗਾ ਤੇ ਵਧੀਆ ਗੱਲ ਵਾ ਕਿ।
ਆਹੋ, ਇੱਥੇ ਕੀ ਰੱਖਿਆ ਵਾ।
ਤੇ ਹੋਰ ਕੁਛ ਨਹੀਂ ਹੈਗਾ।
ਮੈਂ ਉੱਥੇ ਵੇਖਣ ਡਈ, ਤੁਸੀਂ ਇੱਥੇ ਬੈਠੇ ਸੀ ਦੋਵੇਂ ਜਣੇ।
ਅਸੀਂ ਤੇ ਚੱਲ ਨਿਕਲਦੇ ਆਂ ਬਾਹਰ।
ਗਰਮੀ ਵੀ ਬੜੀ ਆ ਨਾ। ਅੰਦਰ ਤਾਂ ਹੁਣ ਵੜਨ ਨੂੰ ਜੀ ਨਹੀਂ ਕਰਦਾ ਤੇ ਮੈਂ ਤੁਹਾਨੂੰ ਵੇਂਹਦੀ ਆਈ ਆਂ ਤੇ ਤੁਸੀਂ ਮੈਨੂੰ ਦਿਖੇ ਨਹੀਂ।
ਆਹੋ, ਜਾ ਉਰੇ।
ਬਹਿ ਜਾ ਤੂੰ, ਉੱਠ ਲੈ।
ਨਹੀਂ, ਕੋਈ ਨਹੀਂ, ਬਹਿ ਜਾ।
ਆਪਾਂ ਉਹ ਗੱਲਾਂ ਹੀ ਕਰਨ ਡੇ ਸੀ ਕਿ ਜੋਧਾ ਬਣਾਉਣ ਡਿਆ ਉਹਦੇ ਦਾ ਕੰਮ ਬਾਹਰ ਦਾ, ਤੇ ਮੈਂ ਕਿਹਾ ਚੰਗਾ ਹੀ ਆ, ਵਧੀਆ ਬਣਾਉਣ ਡਿਆ ਤੇ।
ਬਣਾਉਣ ਤੇ ਮੰਨੇ ਡਿਆ ਵਾ, ਪਰ ਉਹਨਾਂ ਦੇ ਘਰ ਤੇ ਲੜਾਈ ਪਈ ਆ।
ਲੜਾਈ ਕੌਣ ਲੜ ਪਿਆ?
ਕੌਣ ਲੜ ਪਿਆ?
ਮੈਂ ਤਾਂ ਉੱਧਰ ਗਿਆ, ਉਹ ਤੇ ਚੰਗਾ ਭਲੇ।
ਨਾ, ਉਹ ਤੇ ਫਿਰ ਦਵਿੰਦਰ ਜਿਹੜੀ ਆ, ਉਹ ਤੇ ਉਹਦੇ ਗੁਰਸਾਹਿਬ ਦੇ ਕਿਤੇ ਉੱਡ ਉੱਡ ਗਲ ਪੈਣ ਡਈ ਆ।
ਇਹ ਬੁੜੀਆਂ ਦਾ ਕਲੇਸ਼ ਨਹੀਂ ਮੁੱਕਦਾ। ਜੇ ਕੋਈ ਚੰਗਾ ਕਰਦਾ ਵਾ ਨਾ, ਉਹਨੂੰ ਚੰਗਾ ਕਰਨ ਨਹੀਂ ਦਿੰਦੀਆਂ।
ਆਂਦੀ ਉਹਦੀ ਬੁੱਢੀ ਨੇ ਮਿਹਣੇ ਮਾਰ ਮਾਰ ਸਾਨੂੰ ਮਰ ਜਾਣਾ।
ਤੇ ਮਾਰ ਲੂ ਮਿਹਣੇ।
ਮਾਰ ਹੀ ਦੇਣਾ ਆਂਦੀ
ਤੇ ਲੈ ਦੱਸ, ਓਦਾਂ ਕਿਹੜਾ ਲੜਦੀਆਂ ਨਹੀਂ ਆ?
ਓਦਾਂ ਕਿਹੜੇ ਮਿਹਣੇ ਨਹੀਂ ਮਾਰਦੀਆਂ, ਜੇ ਮੁੰਡਾ ਸੈੱਟ ਹੋ ਜੂ ਫੇਰ ਕੀ ਆ?
ਉਹ ਤੇ ਪਾਸਪੋਰਟ ਨਹੀਂ, ਉਹ ਸਗੋਂ ਲੜਦਾ ਈ ਉਹਦੇ ਨਾਲ ਵੀ ਤੂੰ ਨਾ ਏਦਾਂ ਕਰ, ਮੈਨੂੰ ਮੇਰੇ ਭਰਾ ਦਾ ਪਤਾ ਵਾ। ਹੈਂ? ਤੇ ਉਹ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ, ਉਹਨੇ ਤੇ ਘਰ 'ਚ ਲੜਾਈ ਪਾਈ, ਪਾਸਪੋਰਟ ਹੀ ਨਹੀਂ ਬਣਨੇ ਦੇਣੇ, ਉਹਨੂੰ ਪ੍ਰੂਫ ਹੀ ਨਹੀਂ ਦੇਣ ਡਈ ਗੁਰਸਾਹਿਬ ਨੂੰ।
ਜਿਹੜਾ ਜਾਣਾ ਚਾਹਵੇ ਤੇ ਉਹਨੂੰ ਕੋਈ ਖੜਦਾ ਨਹੀਂ ਓ, ਤੇ ਜੇ ਉਹ ਖੜਨ ਡੇ ਆ ਤੇ ਉਹ ਹੁਣ ਮੰਨਣ ਨਹੀਂ ਡੇ।
ਆਂਦੇ ਐਵੇਂ ਉੱਥੇ ਕਿਸੇ ਮਾੜੀ ਕੰਪਨੀ ਚ ਲਾ ਦੂਗਾ ਤੇ ਮੁੜ ਕੇ ਨਾ ਅਸੀਂ ਉੱਧਰ ਜੋਗੇ, ਨਾ ਅਸੀਂ ਉੱਧਰ ਜੋਗੇ, ਤੇ ਮਗਰੋਂ ਸਾਡਾ ਮੁੰਡਾ ਘਰ ਨੂੰ ਭਜਾ ਘਲਾ ਦੇ। ਇਹੋ ਜਿਹੀਆਂ ਗੱਲਾਂ ਕਰਦੀ ਉਹ, ਮੇਰੇ ਹੁੰਦਿਆਂ ਦੀ ਗੱਲ ਆ।
ਆਹੋ, ਤੇ ਸੱਤ ਬਗਾਨਾ ਜੇ ਘਲਾ ਦੂ ਤੇ ਫੇਰ ਤੇ ਜੇ ਘਲਾ ਦੂਗਾ ਤਾਂ ਹਾਰ ਆ ਉਹਦਾ ਘਰ, ਰੋਜ਼ ਗੇੜੇ ਮਾਰੇ।
ਏਜੰਟਾਂ ਤੇ ਕਿਹੜਾ ਯਕੀਨ ਵਾ?
ਉਹ ਤੇ ਆਂਦੀ ਏਜੰਟ ਕੋਈ ਵੇਖਣਾ, ਉਹਦਾ ਮਾਮਾ ਬਾਹਰ ਵਾ, ਚੱਲ ਉਹ ਲੈ ਜਾਊਗਾ। ਇਸ ਤਰ੍ਹਾਂ ਦੀਆਂ ਗੱਲਾਂ ਕਰਦੀ ਸੀ ਉਹ।
ਮਾਮਿਆਂ ਨੇ ਪੂਜਣੇ ਪੈਸੇ।
ਆਹੋ।
ਭਰਾਵਾਂ ਨੂੰ ਨਹੀਂ।
ਤੇ ਹੇਰਾ ਫੇਰੀ ਕਰਨ ਵਾਲਾ ਤੇ فیر ਮਾਮਾ ਵੀ ਕਰ ਜਾਂਦਾ ਵਾ।
ਹੋਰ।
ਆਹੋ, ਤੇ ਕਦੀ ਉਹਨੂੰ ਕੁਛ ਆਂਹਦੀ, ਇਹਨੇ ਪੈਸੇ ਖਾ ਜਾਣੇ ਆ। ਉਹ ਆਂਹਦਾ ਵੀ ਮੈਂ ਉਹਨੂੰ ਆਖਿਆ ਵੀ ਮੇਰੇ ਕੋਲ ਪੈਸੇ ਹੈ ਨਹੀਂ ਗੇ। ਤੇ ਉਹ ਆਂਹਦਾ ਚੱਲ ਮੈਨੂੰ ਥੋੜ੍ਹੇ ਥੋੜ੍ਹੇ ਕਰਕੇ ਜੋਧਾ ਆਂਹਦਾ ਦੇ ਦਿਓ। ਤੇ ਤਾਂ ਵੀ ਨਹੀਂ ਉਹ ਪੈਰਾਂ ਤੇ ਕਿਤੇ ਉਹਨੂੰ ਪਾਣੀ, ਪ੍ਰੂਫ ਈ ਨਹੀਂ ਕੱਢ ਕੇ ਮੰਨੇ ਦੇਣ ਡਈ, ਤੇ ਮੈਂ ਉਹਨੇ ਜਾਣਾ ਕਿੱਥੋਂ ਵਿਚਾਰੇ ਨੇ ਮੁੰਡੇ ਨੇ।
ਤੇ ਤੂੰ ਬੀਬੀ ਸਮਝਾਉਣਾ ਸੀ ਉਹਨੂੰ ਮਾੜਾ ਮੋਟਾ।
ਮੈਂ ਤੇ ਉਹਨੂੰ ਬਥੇਰਾ ਆਖਿਆ ਵੀ ਆ ਭਰਾ ਭਰਾ ਈ ਹੁੰਦੇ ਆ, ਇੱਕ ਦੂਜੇ ਦੀ ਬਾਂਹ ਫੜਦੇ ਆ।
ਆਹੋ, ਨਾਲੇ ਹਾਂ ਤੇ ਨਾਲ ਕੰਧ ਦੇ ਕੰਧ ਨਾਲ ਜੁੜੀ ਆ, ਜੇ ਕੋਈ ਕੱਲ੍ਹ ਨੂੰ ਅਬੀ ਨਬੀ ਹੋ ਗਈ ਤੇ ਫੜਨਾ ਤੇ ਬਣਾ ਬੰਦਾ।
ਆਂਹਦੀ ਉਹ ਤਾਂ ਸਾਨੂੰ ਅੱਗੇ ਨਹੀਂ ਜੀਣ ਦਿੰਦੀ ਜੋਧੇ ਦੀ ਘਰ ਦੀ।
ਤੇ ਉਹਨੇ ਸ਼ਰੀਕੇ ਬਰਾਦਰੀ ਜੀਣਾ ਨਹੀਂ ਆ, ਮੁੜ ਜੇ ਮਾੜਾ ਬਣਾਊ ਤੇ ਮੁੜ ਕੇ ਪਿੰਡ 'ਚ ਕਿੱਦਾਂ ਵੜਨਾ ਉਹਨੇ?
ਕੀ ਪਤਾ ਹੁਣ, ਪਰ ਉਹ ਨਹੀਂ ਉਹ ਮੰਨਦੀ ਹੈਗੀ। ਨਾ, ਮੈਂ ਤੇ ਆਪ ਬੜਾ ਸਮਝਾਇਆ ਵੀ ਇਹ ਭਰਾ ਭਰਾ, ਗੁਰਸਾਹਿਬ ਨੇ ਵੀ ਵਿਚਾਰੇ ਨੇ ਸਮਝਾਇਆ ਵੀ ਤੂੰ ਨਾ ਏਦਾਂ ਕਰ, ਪਰ ਉਹ ਨਹੀਂ ਕਿਸੇ ਪੈਰਾਂ ਤੇ ਪਾਣੀ ਪੈਣ ਦਿੰਦੀ।
ਏਜੰਟਾਂ ਨੇ ਫੀਸਾਂ ਕਿੰਨੀਆਂ ਲੈਣੀਆਂ, ਹੈਂ? ਇੱਥੇ ਫੀਸ ਬਚਣ ਡਈ, ਪੈਸੇ ਵੀ ਅੱਧੇ ਲੱਗਣੇ, ਨਾਲੇ ਉਹ ਕਹਿਣ ਡਿਆ ਵਾ ਵੀ ਮੈਨੂੰ ਜਦੋਂ ਮਰਜ਼ੀ ਦੇ ਦਿਓ ਤੁਸੀਂ।
ਆਹੋ, ਕੀ ਆ ਬਾਬਾ, ਜਨਾਨੀ ਕੋਈ ਝੂਠ ਈ ਬੋਲਿਆ ਹੋਏ, ਕਿੰਨੇ ਪੈਸੇ ਲੱਗਣੇ ਕਿੰਨੇ ਨਹੀਂ।
ਆਹੋ। ਕਰਦਾ ਈ ਆ ਭਰਾ, ਫੇਰ ਵੀ ਸੋਚਦਾ ਈ ਆ ਥੋੜ੍ਹਾ।
ਮੈਂ ਤੇ ਆਪ ਬੜਾ ਸਮਝਾਇਆ ਵੀ ਭਰਾ ਜਿਹੜੇ ਉਹ ਭਰਾ ਈ ਹੁੰਦੇ ਆ, ਤੇ ਤੂੰ ਨਾ ਏਦਾਂ ਕਰ, ਏਜੰਟਾਂ ਵਿੱਚ ਨਾ ਫਸੀਂ। ਤੇ ਪਰ ਉਹ ਨਹੀਂ ਮੰਨਣ ਡਈ ਮੰਨੇ।
ਮੱਤ ਈ ਪੁੱਠੀ ਪਈ ਆ ਕਿ।
ਆਹੋ। ਚਲੋ ਹੁਣ ਤੇ ਉਹ ਬਾਂਹ ਫੜਨ ਡਿਆ ਵਾ। ਹੈਂ? ਤੇ ਪਰ ਨਹੀਂ, ਉਹ ਨਹੀਂ ਮੰਨਣ ਡਈ। ਉਹਨੇ ਤੇ ਕਿਤੇ ਕਲਾ ਇੰਨੀ ਪਾਈ, ਉਹ ਬੋਲ ਕੇ ਤੇ ਵਿਚਾਰਾ ਨਿਕਲ ਗਿਆ।
ਗੁਰਸਾਹਿਬ ਆਪਣੇ ਸਾਲੇ ਨੂੰ ਸੱਦੇ ਤੇ ਉਹ ਸਮਝਾਉਣ ਸੁਣ।
ਸਾਲਾ ਬਾਹਰ ਵਾ।
ਤੇ ਹੋਰ ਬਾਕੀ ਪਰਿਵਾਰ ਤੇ ਇੱਥੇ ਈ ਆ ਨਾ?
ਬਾਕੀ ਦਾ ਨਹੀਂ ਮੈਨੂੰ ਪਤਾ। ਉਹ ਨਹੀਂ ਮੈਨੂੰ ਨਹੀਂ ਪਤਾ।
ਆਹੋ, ਉਹਨਾਂ ਨੂੰ ਕੰਨ 'ਚ ਪਾਇਓ ਥੋੜ੍ਹੀ ਗੱਲਬਾਤ ਖਾਨੇ।
ਇਹੋ ਈ ਆਂਹਦੀ ਆ, ਉਹਦਾ ਮਾਮਾ ਰਾਣਾ ਬਾਹਰ ਵਾ। ਤੇ ਉਹਦੇ ਨਾਲ ਮੈਂ ਗੱਲ ਕਰੂੰਗੀ ਤੇ ਉਹ ਭਰਾ ਮੇਰਾ ਬਣਾਊਂਗਾ। ਤੇ ਮੈਂ ਇਹਦੇ ਨਹੀਂ ਆਖੇ ਲੱਗਣਾ ਤੇ ਮੈਂ ਨਾਂ ਘੱਲਣਾ ਈ ਆ ਜੋਧੇ ਦੇ ਨਾਲ।
ਚਲ, ਮਾਂ ਈ ਵੈਰੀ ਬਣ ਡਈ ਆਪਣੇ ਮੁੰਡੇ ਦੀ, ਹੋਰ ਕੀ।
ਮਾਂ ਈ ਬਣ ਡਈ, ਹੋਰ ਕੀ।
ਕੋਈ ਵੀ ਇੱਕ ਵਾਰੀ ਗਰਸਦਾ ਹੁੰਦਾ, ਬਾਰ-ਬਾਰ ਕੋਈ ਵੀ ਨਹੀਂ ਕਹਿੰਦਾ।
ਘੜੀ ਮੁੜੀ ਨਹੀਂ ਕੋਈ ਵੀ ਆਂਹਦਾ।
ਚੱਲ ਮੈਂ ਪਾਣੀ ਵੇਖ ਆਵਾਂ, ਬੱਤੀ ਆਉਣ ਡਈ ਆ।
ਕੁੜੀਆਂ ਜਦੋਂ ਮੰਗਣ ਆਉਣ ਵਾਲੀਆਂ ਹੁੰਦੀਆਂ ਵਾ, ਉਦੋਂ ਰਿਸ਼ਤੇ ਨਹੀਂ ਪਸੰਦ ਕਰਦੇ ਤੇ ਮਗਰੋਂ ਜਦੋਂ ਉਮਰ ਵੱਧ ਜਾਂਦੀ ਐ ਤੇ ਫੇਰ ਆਪ ਮੰਗਦੇ ਹੁੰਦੇ ਆ।
ਫੇਰ ਆਪ ਮੰਗਦੇ ਤੇ ਫੇਰ ਡਿੱਗ ਪੈਣਾ ਐਵੇਂ। ਆਹੋ। ਆਹੋ, ਉਹੋ ਗੱਲ ਹੋਣ ਡਈ ਆ।
ਪਹਿਲਾਂ ਲੱਗਣਾ ਕਿ ਪਤਾ ਨਹੀਂ ਕੀ ਲੱਭ ਲੈਣਾ ਵਾ ਇਹਨਾਂ ਨੇ।
ਆਹੋ।
ਚੱਲ ਮੈਂ ਪਾਣੀ ਵੇਖ ਆਵਾਂ।
ਵੇਖ ਆ।
ਚਲੋ ਫੇਰ ਆਪਾਂ ਵੀ ਚੱਲੀਏ ਘਰ ਨੂੰ।
ਉਦੇ।
ਹਾਂ ਜੀ।
ਜਾ ਆਪਣੀ ਮਾਂ ਨੂੰ ਦਵਾਈ ਦਵਾ ਲਿਆ ਯਾਰ ਪਹਿਲਾਂ।
ਕੀ ਹੋਇਆ ਮੰਮੀ ਨੂੰ ਹੁਣ?
ਉਲਟੀ ਆਂਹਦੀ, ਮੈਨੂੰ ਉਲਟੀਆਂ ਆਉਣ ਡਈਆਂ। ਜੇ ਮੈਂ ਆਖਿਆ ਵੀ ਚੱਲ ਜਾ ਮੋਟਰਸਾਈਕਲ ਤੇ, ਹਾਂ। ਮੋਟਰਸਾਈਕਲ ਤੇ ਬੈਠਾ ਨਹੀਂ ਜਾਣਾ। ਤੇ ਮੈਂ ਕਿਹਾ ਉਹ ਲੈ ਆਉਨੇ ਉਹਦੀ, ਜੋਧੇ ਦੀ ਗੱਡੀ। ਹਾਂ। ਆਂਹਦੀ ਮੈਂ ਨਹੀਂ ਗੱਡੀ ਤੇ ਜਾਣਾ, ਉਹਨਾਂ ਦੀ ਗੱਡੀ ਤੇ ਮੈਂ ਨਹੀਂ ਜਾਣਾ।
ਕਿਉਂ, ਉਹਨਾਂ ਦੀ ਗੱਡੀ ਨੂੰ ਕੀ ਹੋਇਆ ਵਾ?
ਕੀ ਪਤਾ ਹੁਣ ਇਹਨੂੰ ਕੀ ਲੜਿਆ ਭੂੰਡ।
ਤੇ ਮੋਟਰਸਾਈਕਲ ਜਾਣਾ, ਹੋਰ ਫੇਰ ਤੁਰ ਕੇ ਜਾਣਾ ਵਾ?
ਮੈਂ ਹੁਣ ਕੀ, ਮੈਂ ਤੈਨੂੰ ਕਿੱਦਾਂ ਦੱਸਾਂ? ਜਾ ਜਿੱਥੇ ਜਾਂਦੀ ਜਾ ਲੈ ਜਾ। ਹੁਣ ਕਹਿ ਜਾਂਦੀ ਤੁਰ ਕੇ, ਆਖੀ ਜਾਂਦੀ ਇੱਥੇ ਡਾਕਟਰ ਨੂੰ ਸੱਦ ਲਾ, ਇੱਥੇ ਡੇਰੇ ਕੋਈ ਡਾਕਟਰ ਆਉਂਦਾ ਵਾ?
ਚੱਲ ਡੈਡੀ, ਕੋਈ ਟੈਨਸ਼ਨ ਲੈ, ਮੈਂ ਵੇਹਨਾ ਫੇਰ ਕਿੱਦਾਂ ਖੜਨਾ ਇਹਨੂੰ।
ਜੇ ਹੈਗੀ ਘਰੇ ਖੁਰਾਕ ਖਰੂਕ ਤੇ ਦੇ ਉਹਨੂੰ ਫੇਰ ਕੋਈ।
ਕੋਈ ਨਹੀਂ, ਮੈਂ ਵੇਹਨਾ।
ਅਤੇ ਜੇ ਖੜਨਾ ਉਹ ਤੇ ਲੈ ਜੀਂ।
ਠੀਕ ਆ।
ਮੈਨੂੰ ਨਹੀਂ ਹੁਣ ਇਸ ਗੱਲ ਦਾ ਪਤਾ। ਇਹ ਕੁੰਦੀ ਨਹੀਂ ਚੰਗਾ ਤੇ ਮੈਨੂੰ ਈ ਸਾੜੀ ਜਾਂਦੀ, ਕਹਿ ਕਹਿ ਕੇ ਮੈਨੂੰ ਈ ਸਾੜੀ ਜਾਂਦੀ, ਗੁੱਸਾ ਚੜ੍ਹਾਈ ਜਾਂਦੀ ਆ। ਨਾ ਉਹਨੇ ਕੋਈ ਜੋਧੇ ਨੇ ਆਖੀ ਕੋਈ ਗੱਲ, ਨਾ ਮਾੜੀ ਆਖੀ, ਨਾ ਚੰਗੀ ਆਖੀ, ਤੇ ਉਦਾਂ ਈ ਰੌਲਾ ਪਾਈ ਤੁਰੀ ਜਾਂਦੀ ਸ਼ਦੈਣ ਜਿਹੀ। ਨਹੀਂ ਦਵਾਈ ਲੈਣੀ ਤੇ ਨਾ ਲੈ। ਆਹ।